ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਾਬਾ ਰਾਮ ਰਾਏ ਜੀ ਸੱਤਵੇਂ ਗੁਰੂ ਹਰ ਰਾਏ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਸਨ। ਕੁਝ ਕਾਰਨਾਂ ਕਰਕੇ ਬਾਬਾ ਰਾਮ ਰਾਏ ਜੀ ਦੀ ਗੁਰੂ ਹਰ ਰਾਏ ਸਾਹਿਬ ਜੀ ਦੇ ਨਾਲ ਦੂਰੀ ਬਣ ਗਈ। ਉਹਨਾਂ ਨੇ ਔਰੰਗਜ਼ੇਬ ਦੀ ਖੁਸ਼ਾਮਦ ਕਰਦਿਆਂ ਹੋਇਆਂ ਗੁਰਬਾਣੀ ਦੀ ਤੁਕ ਪਲਟਾਤੀ। ਗੁਰਬਾਣੀ ਵਿੱਚ ਇੱਕ ਤੁਕ ਹੈ, ਮਿੱਟੀ ਮੁਸਲਮਾਨ ਕੀ। ਉਹਨਾਂ ਨੇ ਤੁਕ ਬਦਲ ਕੇ ਮਿੱਟੀ ਬੇਈਮਾਨ ਕੀ ਬੋਲ ਦਿੱਤਾ। ਉਹਨਾਂ ਨੇ ਗੁਰਬਾਣੀ ਦੀ ਤੁਕ ਬਦਲ ਦਿੱਤੀ। ਇਸ ਲਈ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਦੇ ਵੱਲੋਂ ਉਹਨਾਂ ਨੂੰ ਗੁਰੂ ਘਰ ਤੋਂ ਬੇਦਖਲ ਕਰ ਦਿੱਤਾ। ਉਹ ਦੇਹਰਾਦੂਨ ਜਾ ਕੇ ਵਿਰਾਜਮਾਨ ਹੋ ਗਏ। ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੌਂਟਾ ਸਾਹਿਬ ਵਸਾਇਆ, ਉਹ ਦੇਹਰਾਦੂਨ ਦੇ ਨੇੜੇ ਆ ਗਏ। ਪੌਂਟਾ ਸਾਹਿਬ ਤੋਂ ਦੇਹਰਾਦੂਨ ਦਾ ਚਾਲੀ ਪੰਜਾਹ ਕਿਲੋਮੀਟਰ ਦਾ ਫਾਸਲਾ ਹੈ। ਬਾਬਾ ਰਾਮ ਰਾਏ ਜੀ ਦੇ ਮਨ ਵਿੱਚ ਡਰ ਪੈਦਾ ਹੋ ਗਿਆ ਕਿਤੇ ਗੁਰੂ ਸਾਹਿਬ ਜੀ ਮੇਰੇ ਤੇ ਹਮਲਾ ਹੀ ਨਾ ਕਰ ਦੇਣ। ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਚਾਚਾ ਜੀ ਸਨ। ਬਾਬਾ ਰਾਮ ਰਾਏ ਜੀ ਦੇ ਮਨ ਵਿੱਚ ਡਰ ਪੈਦਾ ਹੋ ਗਿਆ ਕਿ ਉਹ ਮੇਰੇ ਨੇੜੇ ਆ ਕੇ ਵਸ ਗਏ ਨੇ, ਕਿਤੇ ਮੇਰਾ ਆ ਕੇ ਡੇਰਾ ਹੀ ਨਾ ਖੋਹ ਲੈਣ। ਪਰ ਗੁਰੂ ਸਾਹਿਬ ਜੀ ਜਾਣੀ ਜਾਣ ਸਨ। ਉਹਨਾਂ ਨੇ ਦੀਵਾਨ ਨੰਦ ਚੰਦ ਤੇ ਪੰਡਤ ਦਇਆ ਰਾਮ ਜੀ ਨੂੰ ਭੇਜਿਆ ਕਿ ਜਾ ਕੇ ਰਾਮ ਰਾਏ ਜੀ ਨੂੰ ਹੌਸਲਾ ਦਿਓ ਤੇ ਕਹੋ ਕਿ ਉਹ ਸਾਡਾ ਭਤੀਜਾ ਏ, ਅਸੀਂ ਆਪਣੇ ਖੂਨ ਤੇ ਹਮਲਾ ਨਹੀਂ ਕਰਾਂਗੇ। ਜਦੋਂ ਉਹਨਾਂ ਨੇ ਰਾਮ ਰਾਏ ਜੀ ਨੂੰ ਹੌਸਲਾ ਦਿੱਤਾ ਤਾਂ ਰਾਮ ਰਾਏ ਜੀ ਬਹੁਤ ਖੁਸ਼ ਹੋਏ। ਉਹ ਕਹਿਣ ਲੱਗੇ, ਜੇ ਚਾਚਾ ਜੀ ਮੇਰੇ ਨਾਲ ਨੇ ਤੇ ਮੈਨੂੰ ਕੋਈ ਖਤਰਾ ਹੀ ਨਹੀਂ ਆ। ਉਹ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਦੇ ਮਾਲਕ ਨੇ ਤੇ ਮੈਂ ਉਹਨਾਂ ਦਾ ਸੇਵਕ ਹਾਂ। ਹੌਲੇ ਹੌਲੇ ਉਹਨਾਂ ਨੂੰ ਇੱਛਾ ਹੋਈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣਾ ਚਾਹੀਦਾ। ਉਹਨਾਂ ਸੋਚਿਆ, ਜੇ ਮੈਂ ਪੌਂਟਾ ਸਾਹਿਬ ਜਾਵਾਂਗਾ ਤਾਂ ਜਿਹੜੇ ਮੇਰੇ ਮਸੰਦ ਨੇ ਉਹ ਮੇਰੇ ਤੋਂ ਟੁੱਟ ਜਾਣਗੇ ਤੇ ਮੇਰੀ ਜਿਹੜੀ ਮੈਨੂੰ ਮੰਨਤਾ ਏ ਉਹਦੇ ਵਿੱਚ ਮੇਰੀ ਮਾਨਤਾ ਘਟੇਗੀ। ਜੇ ਗੁਰੂ ਸਾਹਿਬ ਜੀ ਮੇਰੇ ਕੋਲ ਆਉਣਗੇ ਤੇ ਉਹਨਾਂ ਦਾ ਸਤਿਕਾਰ ਘਟੇਗਾ। ਐਸਾ ਕਰੀਏ ਕਿ ਕਿਸੇ ਤੀਸਰੀ ਥਾਂ ਤੇ ਮੁਲਾਕਾਤ ਕਰੀਏ। ਬਾਬਾ ਰਾਮ ਰਾਏ ਜੀ ਨੇ ਆਪਣੇ ਮਸੰਦ ਭਾਈ ਤਾਰੂ ਜੀ ਨੂੰ ਭੇਜਿਆ ਤੇ ਗੁਰੂ ਸਾਹਿਬ ਜੀ ਨੂੰ ਗੁਪਤ ਬੇਨਤੀ ਕੀਤੀ। ਭਾਈ ਤਾਰੂ ਜੀ ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ, ਬਾਬਾ ਰਾਮ ਰਾਏ ਜੀ ਤੁਹਾਡੇ ਕੋਲ ਨਹੀਂ ਆ ਸਕਦੇ ਤੇ ਤੁਸੀਂ ਉਹਨਾਂ ਕੋਲ ਨਹੀਂ ਜਾ ਸਕਦੇ। ਤੁਸੀਂ ਕਿਰਪਾ ਕਰੋ ਕਿ ਕਿਸੇ ਤੀਜੀ ਥਾਂ ਤੇ ਮਿਲੋ। ਹੋ ਸਕੇ ਤਾਂ ਤੁਸੀਂ ਦੇਹਰਾਦੂਨ ਦੇ ਪਾਸੇ ਸ਼ਿਕਾਰ ਖੇਡਣ ਲਈ ਆ ਜਾਓ ਤੇ ਤੁਹਾਨੂੰ ਅਸੀਂ ਉੱਥੇ ਆ ਕੇ ਮਿਲਾਂਗੇ। ਗੁਰੂ ਸਾਹਿਬ ਜੀ ਕਹਿਣ ਲੱਗੇ, ਬਾਬਾ ਰਾਮ ਰਾਏ ਜੀ ਨੂੰ ਕਹਿ ਦਿਓ ਅਸੀਂ ਐਤਵਾਰ ਨੂੰ ਦੂਚ ਵਾਲੇ ਦਿਨ ਅਸੀਂ ਜਮਨਾ ਵਿੱਚ ਬੇੜੀ ਵਿੱਚ ਬੈਠ ਕੇ ਆਵਾਂਗੇ, ਉਹ ਪਰਲੇ ਪਾਸੇ ਤੋਂ ਬੇੜੀ ਵਿੱਚ ਬੈਠ ਕੇ ਆ ਜਾਣ, ਅਸੀਂ ਬੇੜੀ ਤੇ ਮੁਲਾਕਾਤ ਕਰ ਲਵਾਂਗੇ। ਗੁਰੂ gobind singh ji ਨੇ ਕੁਝ ਚੋਣਵੇਂ ਸਿੱਖ ਲੈ ਕੇ ਇਧਰੋਂ ਚਾਲਾ ਪਾਇਆ। ਸਾਧ ਸੰਗਤ ਜੀ, ਬਾਬਾ ਰਾਮ ਰਾਏ ਜੀ ਵੀ ਕੁਝ ਚੋਣਵੇਂ ਬੰਦੇ ਲੈ ਕੇ ਚੱਲ ਪਏ ਨੇ ਬੜੇ ਪਿਆਰ ਨਾਲ। ਐਤਵਾਰ ਦਾ ਦਿਨ, ਦੂਜ ਦਾ ਦਿਨ ਆਇਆ। ਬਾਬਾ ਰਾਮ ਰਾਏ ਜੀ ਨੇ ਕੁਝ ਫਕੀਰ ਆਪਣੀ ਸੰਪਰਦਾ ਦੇ ਲੈ ਲਏ ਆ। ਉਹਨਾਂ ਵਿੱਚੋਂ ਕੁਝ ਖਾਸ ਸਿੱਖ ਸਨ ਭਾਈ ਬਹਿਲੋ ਜੀ ਦੇ ਪਰਿਵਾਰ ਵਿੱਚੋਂ। ਭਾਈ ਗੁਰਦਾਸ ਜੀ ਦਾ ਉਹਨਾਂ ਦਾ ਭਰਾ ਤਾਰਾ ਚੰਦ, ਇਹ ਬਾਬਾ ਰਾਮ ਰਾਏ ਦੇ ਬਹੁਤ ਨੇੜਲੇ ਸਨ। ਇਹ ਸਾਰੇ ਇਕੱਠੇ ਹੋ ਕੇ ਬਾਬਾ ਰਾਮ ਰਾਏ ਦੇ ਨਾਲ ਚੱਲੇ ਨੇ। ਇਹ ਸਾਰੇ ਘੋੜੇ ਤੇ ਸਵਾਰ ਹੋ ਕੇ ਦੇਹਰਾਦੂਨ ਤੋਂ ਚੱਲ ਪਏ। ਜਮਨਾ ਨਦੀ ਜਿਹੜੀ ਸੂਰਜ ਦੀ ਪੁੱਤਰੀ ਏ, ਬਾਬਾ ਰਾਮ ਰਾਏ ਜੀ ਨੇ ਉਹਦੇ ਵੱਲ ਰੁਖ ਕਰ ਲਿਆ। ਕਲਗੀਧਰ ਪਾਤਸ਼ਾਹ ਧੰਨ ਧੰਨ ਗੁਰੂ gobind ਸਿੰਘ ਮਹਾਰਾਜ ਜੀ ਵੀ ਉਹ ਵੀ ਤਿਆਰ ਹੋਏ ਨੇ ਬਾਬਾ ਰਾਮ ਰਾਏ ਜੀ ਨੂੰ ਮਿਲਣ ਵਾਸਤੇ। ਗੁਰੂ ਸਾਹਿਬ ਬੜੇ ਚੰਚਲ ਬਲੀ ਘੋੜੇ ਤੇ ਸਵਾਰ ਹੋਏ ਨੇ ਤੇ ਉਹਨਾਂ ਨੇ ਆਪਣੇ ਨਾਲ ਦਇਆ ਰਾਮ, ਜੋ ਕਿ ਸੋਢੀ ਕੁੱਲ ਦੇ ਪ੍ਰੋਹਿਤ ਸਨ, ਉਹਨਾਂ ਨੂੰ ਆਪਣੇ ਨਾਲ ਲੈ ਲਿਆ ਏ। ਇਹ ਗੁਰੂ ਹਰਰਾਏ ਸਾਹਿਬ ਜੀ ਦੇ ਪ੍ਰੋਹਿਤ ਸਨ। ਉਹਨਾਂ ਨੇ ਆਪਣੀ ਭੂਆ ਦੇ ਪੁੱਤਰ ਜੋ ਪੰਜ ਭਰਾ ਸਨ, ਅੰਗੋ ਸ਼ਾਹ, ਜੀਤ ਮੱਲ, ਮਾਹੀ ਸ਼ਾਹ, ਗੁਲਾਬ ਰਾਏ ਤੇ ਗੰਗਾ ਰਾਮ, ਗੁਰੂ ਸਾਹਿਬ ਜੀ ਨੇ ਆਪਣੇ ਨਾਲ ਲਏ ਆ। ਮਾਮੇ ਕਿਰਪਾਲ ਚੰਦ ਨੂੰ ਗੁਰੂ ਸਾਹਿਬ ਜੀ ਨੇ ਆਪਣੇ ਨਾਲ ਲਿਆ ਏ। ਕਲਗੀਧਰ ਪਾਤਸ਼ਾਹ ਜੀ ਨੇ ਪੌਂਟਾ ਸਾਹਿਬ ਤੋਂ ਚਾਲਾ ਪਾ ਦਿੱਤਾ। ਉਹਨਾਂ ਨੇ ਆਪਣੀ ਸਾਰੀ ਫੌਜ ਪੌਂਟਾ ਸਾਹਿਬ ਛੱਡ ਦਿੱਤੀ। ਕਲਗੀਧਰ ਪਾਤਸ਼ਾਹ ਜੀ ਜਮਨਾ ਦੇ ਕੰਢੇ ਉੱਪਰ ਵੱਲ ਨੂੰ ਜਾ ਰਹੇ ਨੇ। ਜਮਨਾ ਦਾ ਪਾਣੀ ਬਹੁਤ ਨੀਲਾ ਨੀਲਾ ਪਾਣੀ ਹੈ ਤੇ ਸਤਿਗੁਰ ਜੀ ਉਸ ਦੇ ਕੰਢੇ ਤੇ ਸੈਰ ਕਰਦੇ ਹੋਏ ਜਾ ਰਹੇ ਨੇ। ਗਿਆਨ ਨੰਦ ਚੰਦ ਨੂੰ ਆਪਣੇ ਘੋੜੇ ਦੇ ਬਰਾਬਰ ਤੋਰਿਆ ਹੋਇਆ ਏ ਤੇ ਉਸ ਦੇ ਨਾਲ ਗੱਲਾਂ ਕਰਦੇ ਹੋਏ ਅੱਗੇ ਜਾ ਰਹੇ ਨੇ। ਜਮਨਾ ਨਦੀ ਬੜੀ ਸੋਹਣੀ ਏ ਤੇ ਜੰਗਲ ਵੀ ਬੜਾ ਸੋਹਣਾ ਏ। ਗੁਰੂ ਸਾਹਿਬ ਜੀ ਦੇ ਨਾਲ ਸਾਰੇ ਸ਼ਸਤਰਧਾਰੀ ਨੇ। ਪੰਜੋ ਭਰਾ ਗੁਰੂ ਸਾਹਿਬ ਜੀ ਨਾਲ ਘੇਰੇ ਵਿੱਚ ਚੱਲ ਰਹੇ ਨੇ। ਕਲਗੀਧਰ ਪਾਤਸ਼ਾਹ ਜੀ ਉੱਥੇ ਪਹੁੰਚ ਗਏ ਜਿੱਥੇ ਬਾਬਾ ਰਾਮ ਰਾਏ ਜੀ ਨੇ ਆਉਣਾ ਸੀ। ਉਹਨਾਂ ਨੇ ਉੱਥੇ ਘੋੜਾ ਰੋਕ ਲਿਆ ਤੇ ਕਿਹਾ, ਭਰਾਵੋ ਚਲੋ ਘੋੜ ਦੌੜ ਸ਼ੁਰੂ ਕਰੀਏ। ਜਮਨਾ ਦੇ ਕੰਢੇ ਤੇ ਬਹੁਤ ਸੋਹਣਾ ਰੇਤਾ ਸੀ ਤੇ ਘੋੜੇ ਦੌੜਾਉਣ ਵਾਸਤੇ ਬਹੁਤ ਸੋਹਣੀ ਥਾਂ ਸੀ। ਕਲਗੀਧਰ ਪਾਤਸ਼ਾਹ ਆਪਣੇ ਭਰਾਵਾਂ ਨੂੰ ਤੇ ਮਾਮਾ ਕਿਰਪਾਲ ਚੰਦ ਜੀ ਨੂੰ ਕਹਿਣ ਲੱਗੇ ਕਿ ਆਓ ਘੋੜੇ ਦੌੜਾਈਏ। ਦੌੜਦੇ ਘੋੜੇ ਤੋਂ ਕਿਵੇਂ ਵਾਰ ਕਰਨਾ ਹੈ, ਇਹ ਕਲਗੀਧਰ ਪਾਤਸ਼ਾਹ ਜੀ ਆਪਣੇ ਯੋਧਿਆਂ ਨੂੰ ਸਿਖਾਇਆ ਕਰਦੇ ਸਨ।
ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਅਜੇ ਬਾਬਾ ਰਾਮ ਰਾਏ ਜੀ ਦੇ ਆਉਣ ਦੀ ਥੋੜੀ ਦੇਰੀ ਏ, ਉਨੀ ਦੇਰ ਅਸੀਂ ਸ਼ਸਤਰ ਦਾ ਅਭਿਆਸ ਕਰਦੇ ਹਾਂ। ਆਪਣਾ ਅਭਿਆਸ ਕਰਕੇ ਦਿਖਾਓ, ਦੇਖਦੇ ਹਾਂ ਵੀ ਕਿੱਦਾਂ ਘੋੜਾ ਸਭ ਤੋਂ ਅੱਗੇ ਜਾਂਦਾ ਤੇ ਕਿਹਦਾ ਨਿਸ਼ਾਨਾ ਟਿਕਾਣੇ ਤੇ ਵੱਜਦਾ। ਜਮਨਾ ਦੇ ਕੰਢੇ ਤੇ ਘੋੜਿਆਂ ਦੇ ਦੌੜਨ ਵਾਸਤੇ ਮੈਦਾਨ ਬਹੁਤ ਸਾਫ਼ ਸੁਥਰਾ ਸੀ। ਕਲਗੀਧਰ ਪਾਤਸ਼ਾਹ ਜੀ ਦਾ ਦਿਲ ਕਰ ਆਇਆ, ਇੱਥੇ ਘੋੜ ਦੌੜ ਕਰਾਈਏ। ਗੁਰੂ ਸਾਹਿਬ ਜੀ ਕੋਲ ਬੜੇ ਬਲੀ ਘੋੜੇ ਸਨ ਤੇ ਸੂਰਮਿਆਂ ਨੇ ਫਿਰ ਆਪਣੇ ਘੋੜਿਆਂ ਦੀ ਦੌੜ ਛੱਡੀ। ਕਲਗੀਧਰ ਪਾਤਸ਼ਾਹ ਜੀ ਦੇਖ ਹੀ ਰਹੇ ਨੇ, ਉਹਨਾਂ ਨੇ ਆਪਣਾ ਘੋੜਾ ਨਹੀਂ ਦੌੜਾਇਆ। ਪਹਿਲਾਂ ਉਹਨਾਂ ਨੇ ਆਪਣੀ ਭੂਆ ਦੇ ਪੁੱਤਰਾਂ ਨੂੰ ਕਿਹਾ ਕਿ ਤੁਸੀਂ ਆਪਣੇ ਘੋੜੇ ਛੱਡੋ, ਤੇ ਸਭ ਨੇ ਹੌਲੀ-ਹੌਲੀ ਘੋੜੇ ਛੱਡੇ ਨੇ। ਉਹ ਸਾਰੇ ਹੀ ਇੱਕ ਤੋਂ ਵੱਧ ਕੇ ਇੱਕ ਸੂਰਮੇ ਸਨ। ਘੋੜੇ ਦੌੜਦੇ ਜਾ ਰਹੇ ਸਨ ਤੇ ਨੇਜੇ ਨਾਲ ਬਾਜੀ ਪੁੱਟ ਕੇ ਲੈ ਕੇ ਜਾਣੀ ਸੀ। ਦੌੜਦੇ ਘੋੜੇ ਤੋਂ ਦੁਸ਼ਮਣ ਨੂੰ ਕਿਵੇਂ ਨੇਜਾ ਮਾਰਨਾ ਏ ਤੇ ਕਿਵੇਂ ਤੀਰ ਮਾਰਨਾ ਏ, ਇਹ ਗੁਰੂ ਸਾਹਿਬਾਂ ਜੀ ਉਹਨਾਂ ਨੂੰ ਦੱਸ ਰਹੇ ਨੇ। ਦੀਵਾਨ ਨੰਦ ਚੰਦ ਮਹਾਰਾਜ ਦੇ ਕੋਲ ਖੜਾ ਏ ਤੇ ਮਹਾਰਾਜ ਜੀ ਉਹਦਾ ਉਤਸ਼ਾਹ ਵਧਾ ਰਹੇ ਨੇ। ਕਲਗੀਧਰ ਪਾਤਸ਼ਾਹ ਜੀ ਨੇ ਦੀਵਾਨ ਨੰਦ ਚੰਦ ਨੂੰ ਸ਼ਾਬਾਸ਼ ਦਿੱਤੀ ਤੇ ਉਹਦਾ ਉਤਸ਼ਾਹ ਵਧਾਇਆ ਏ। ਦੀਵਾਨ ਨੰਦ ਚੰਦ ਪੜ੍ਹਿਆ ਲਿਖਿਆ ਸੀ ਤੇ ਬੜਾ ਵੱਡਾ ਸੂਰਮਾ ਸੀ। ਕਲਗੀਧਰ ਪਾਤਸ਼ਾਹ ਉਸ ਨੂੰ ਆਪਣੇ ਕੋਲ ਰੱਖਦੇ ਸਨ। ਉਹਨਾਂ ਨੇ ਆਪਣਾ ਘੋੜਾ ਦੌੜਾਇਆ ਏ, ਜੇ ਦੁਸ਼ਮਣ ਆ ਜੇ ਤਾਂ ਸ਼ਸਤਰ ਦਾ ਵਾਰ ਕਿਵੇਂ ਕਰਨਾ ਏ, ਇਹ ਨੰਦ ਚੰਦ ਕਰਕੇ ਦਿਖਾ ਰਿਹਾ ਏ। ਜੇ ਘੋੜੇ ਦੇ ਸੱਜੇ ਪਾਸੇ ਦੁਸ਼ਮਣ ਆ ਜਾਵੇ ਤਾਂ ਵਾਰ ਕਿਵੇਂ ਕਰਨਾ ਏ ਤੇ ਜੇ ਖੱਬੇ ਪਾਸੇ ਆ ਜਾਵੇ ਤਾਂ ਵਾਰ ਕਿਵੇਂ ਕਰਨਾ ਏ, ਇਹ ਨੰਦ ਚੰਦ ਸਿਖਾ ਰਿਹਾ ਏ। ਦੁਸ਼ਮਣ ਦਾ ਤੀਰ ਕਿਵੇਂ ਰੋਕਣਾ ਏ ਤੇ ਉਸ ਤੇ ਵਾਰ ਕਿਵੇਂ ਕਰਨਾ ਏ, ਇਹ ਨੰਦ ਚੰਦ ਨੇ ਕਰਕੇ ਵਿਖਾਇਆ ਏ। ਜਦੋਂ ਨੰਦ ਚੰਦ ਨੇ ਆਪਣੇ ਕਰਤੱਵ ਵਿਖਾਏ ਤਾਂ ਉਸ ਤੋਂ ਬਾਅਦ ਪੰਡਤ ਦਇਆ ਰਾਮ ਜੀ ਨੇ ਆਪਣੇ ਕਰਤੱਵ ਦਿਖਾਏ। ਉਹ ਵੀ ਆਪਣੇ ਪਿਓ ਦਾਦੇ ਵਾਂਗ ਬੜੇ ਵੱਡੇ ਸੂਰਮੇ ਸਨ। ਇਹਨਾਂ ਦੇ ਪਿਤਾ ਜਾਤੀ ਮਲਕ ਨੇ ਛੇਵੇਂ ਪਾਤਸ਼ਾਹ ਨਾਲ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਚਾਰੋਂ ਜੰਗਾਂ ਵਿੱਚ ਹਾਜ਼ਰੀ ਭਰੀ ਏ। ਉਹ ਬਹੁਤ ਵੱਡਾ ਸੂਰਮਾ ਸੀ ਤੇ ਜੰਗਾਂ ਵਿੱਚ ਲੜਦਾ ਹੋਇਆ ਸ਼ਹੀਦ ਹੋ ਗਿਆ। ਪੰਡਤ ਦਇਆ ਰਾਮ ਜਾਤੀ ਮਲਕ ਦਾ ਪੁੱਤਰ ਸੀ। ਹੁਣ ਉਹਨੇ ਆਪਣੇ ਕਰਤੱਵ ਦਿਖਾਉਣੇ ਸ਼ੁਰੂ ਕੀਤੇ। ਉਹਨੇ ਘੋੜੇ ਨੂੰ ਅੱਡੀ ਲਾਈ ਤੇ ਘੋੜਾ ਤੇ ਹਵਾ ਨਾਲ ਗੱਲਾਂ ਕਰਨ ਲੱਗ ਪਿਆ। ਘੋੜਾ ਦੌੜਾ ਕੇ ਸ਼ਸਤਰ ਦਾ ਵਾਰ ਕਿਵੇਂ ਕਰੀਦਾ ਏ, ਇਹ ਪੰਡਤ ਦਇਆ ਰਾਮ ਜੀ ਸਭ ਨੂੰ ਸਿਖਾਇਆ ਕਰਦੇ ਸਨ। ਸਭ ਤਰ੍ਹਾਂ ਨਾਲ ਪੰਡਤ ਨੰਦ ਚੰਦ ਨੇ ਕੌਤਕ ਕਰਕੇ ਦਿਖਾਏ ਨੇ। ਫਿਰ ਮਾਮਾ ਕਿਰਪਾਲ ਚੰਦ ਦੀ ਵਾਰੀ ਆਈ। ਮਾਮਾ ਕਿਰਪਾਲ ਚੰਦ ਮਾਤਾ ਗੁਜਰੀ ਜੀ ਦਾ ਛੋਟਾ ਭਰਾ ਸੀ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਹ ਉਹਨਾਂ ਦੀ ਫੌਜ ਵਿੱਚ ਭਰਤੀ ਹੋਇਆ ਸੀ। ਉਹ ਬੜਾ ਵੱਡਾ ਸੂਰਮਾ ਸੀ। ਹੁਣ ਉਹਨੇ ਆਪਣਾ ਘੋੜਾ ਦੌੜਾਇਆ ਏ। ਉਹਨੇ ਸਾਰੇ ਪ੍ਰਕਾਰ ਦੇ ਸ਼ਸਤਰ ਚਲਾਏ ਆ। ਘੋੜੇ ਤੋਂ ਨੇਜਾ ਕਿਵੇਂ ਮਾਰੀਦਾ ਏ, ਤੀਰ ਕਿਵੇਂ ਮਾਰੀਦਾ ਏ, ਗੋਲੀ ਕਿਵੇਂ ਮਾਰੀਦੀ ਏ, ਇਹ ਸਾਰੀ ਸ਼ਸਤਰ ਵਿਦਿਆ ਉਹਨੇ ਸਿਖਾਈ ਏ। ਉਸਨੇ ਆਪਣਾ ਚੰਚਲ ਘੋੜਾ ਕਈ ਤਰ੍ਹਾਂ ਫੇਰਿਆ ਏ। ਮਾਮਾ ਕਿਰਪਾਲ ਚੰਦ ਨੇ ਸਾਰੇ ਦਾਅ ਪੇਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਸਿੱਖੇ ਸਨ। ਉਹਨੇ ਯੋਧਿਆਂ ਦੇ ਸਾਰੇ ਕੌਤਕ ਕਰਕੇ ਦਿਖਾਏ ਨੇ। ਉਹਨੇ ਆਪਣੀ ਵਿਦਿਆ ਦੇ ਸਭ ਤਰ੍ਹਾਂ ਦੇ ਕਰਤੱਵ ਕਲਗੀਧਰ ਪਾਤਸ਼ਾਹ ਜੀ ਨੂੰ ਦਿਖਾਏ ਨੇ। ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਖੁਸ਼ ਕਰ ਦਿੱਤਾ। ਕਲਗੀਧਰ ਪਾਤਸ਼ਾਹ ਜੀ ਨੇ ਸਭ ਦੇ ਕੌਤਕ ਦੇਖੇ ਤੇ ਉਹਨਾਂ ਨੇ ਕਿਹਾ ਕਿ ਹੁਣ ਸਾਡੀ ਵਾਰੀ ਏ। ਕਲਗੀਧਰ ਪਾਤਸ਼ਾਹ ਜੀ ਦਾ ਘੋੜਾ ਬਹੁਤ ਤੇਜ਼ ਦੌੜਨ ਲੱਗ ਗਿਆ। ਉਹ ਲੰਮੀਆਂ ਉੱਚੀਆਂ ਛਾਲਾਂ ਮਾਰਦਾ ਹੋਇਆ ਹਵਾ ਨੂੰ ਕੱਢਦਾ ਜਾ ਰਿਹਾ ਸੀ। ਮਹਾਰਾਜ ਦੌੜਦੇ ਹੋਏ ਘੋੜੇ ਤੋਂ ਤੀਰ ਨਿਸ਼ਾਨੇ ਤੇ ਮਾਰਦੇ ਹਨ, ਬਰ ਬਰਸ਼ਾ ਘੁਮਾ ਕੇ ਮਾਰਦੇ ਨੇ ਤੇ ਉਹ ਨਿਸ਼ਾਨੇ ਤੇ ਵੱਜਦਾ ਏ ਤੇ ਆਪਣੇ ਮਿੱਥੇ ਹੋਏ ਨਿਸ਼ਾਨੇ ਤੇ ਗੋਲੀ ਮਾਰਦੇ ਨੇ। ਮਹਾਰਾਜ ਜੀ ਮਿਆਨ ਵਿੱਚੋਂ ਤਲਵਾਰ ਖਿੱਚ ਕੇ ਵਾਰ ਕਿਵੇਂ ਰੋਕੀਦੇ ਨੇ, ਕਿਵੇਂ ਕਰੀਦੇ ਨੇ, ਇਹ ਸਾਰੀ ਕਵਾਇਦ ਆਪਣੇ ਯੋਧਿਆਂ ਕੋਲੋਂ ਕਰਵਾਈ ਤੇ ਆਪ ਵੀ ਕੀਤੀ। ਜਮਨਾ ਦਾ ਕੰਢਾ ਬੜਾ ਸੋਹਣਾ ਲੱਗ ਰਿਹਾ ਏ। ਉਹ ਆਪਣੇ ਯੋਧਿਆਂ ਨੂੰ ਕਹਿਣ ਲੱਗੇ ਕਿ ਜਦੋਂ ਯੁੱਧ ਹੋਵੇਗਾ ਤਾਂ ਅਸੀਂ ਆਪਣੇ ਵੈਰੀਆਂ ਨੂੰ ਐਦਾਂ ਹੀ ਮਾਰਾਂਗੇ। ਗੁਰੂ ਸਾਹਿਬ ਜੀ ਹੌਲੀ-ਹੌਲੀ ਘੋੜੇ ਨੂੰ ਦੌੜਾਉਂਦੇ ਰਹੇ ਤੇ ਨਾਲ ਹੀ ਸ਼ਸਤਰ ਵਿਦਿਆ ਦੇ ਅਭਿਆਸ ਕਰਦੇ ਰਹੇ। ਉਹ ਜਮਨਾ ਦੇ ਕੰਢੇ-ਕੰਢੇ ਚੱਲਦੇ ਰਹੇ ਤੇ ਜਿੱਥੇ ਕਿਸ਼ਤੀਆਂ ਦਾ ਘਾਟ ਬਣਿਆ ਸੀ, ਉੱਥੇ ਸਤਿਗੁਰਾਂ ਜੀ ਨੇ ਆਪਣਾ ਘੋੜਾ ਰੋਕ ਲਿਆ ਏ। ਕਲਗੀਧਰ ਪਾਤਸ਼ਾਹ ਜੀ ਘੋੜੇ ਤੋਂ ਉਤਰ ਗਏ ਤੇ ਥੱਲੇ ਖਲੋ ਗਏ। ਜਮਨਾ ਦਾ ਨੀਲਾ ਜਲ ਤੇ ਹਰੇ ਹਰੇ ਪੇੜ ਪੌਦੇ ਬੜੇ ਸੋਹਣੇ ਲੱਗ ਰਹੇ ਨੇ। ਮਹਾਰਾਜ ਜੀ ਸਾਫ਼ ਸੁਥਰੀ ਜਮਨਾ ਦੇ ਕੰਢੇ ਤੇ ਉਤਰੇ ਹਨ। ਜਮਨਾ ਨੂੰ ਪਾਪ ਨਾਸ਼ਨੀ ਜਮਨਾ ਕਹਿੰਦੇ ਨੇ। ਕਹਿੰਦੇ ਜਿਹਦੇ ਇਸ਼ਨਾਨ ਨਾਲ ਪਾਪ ਕੱਟੇ ਜਾਂਦੇ ਨੇ। ਦਸਵੇਂ ਜਾਮੇ ਵਿੱਚ ਮਹਾਰਾਜ ਜੀ ਨੇ ਪੌਂਟਾ ਸਾਹਿਬ ਉਸ ਦੇ ਕੰਢੇ ਤੇ ਵਸਾਇਆ ਹੈ। ਉਹ ਜਮਨਾ ਦਾ ਦਰਸ਼ਨ ਕਰਕੇ ਹੀ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਮਲਾਹਾਂ ਨੇ ਦੇਖਿਆ ਹੈ ਕਿ ਕਲਗੀਧਰ ਪਾਤਸ਼ਾਹ ਜੀ ਆਪਣੇ ਸਾਥੀਆਂ ਨਾਲ ਆਏ ਨੇ। ਮਹਾਰਾਜ ਜੀ ਬੇੜੀ ਵਿੱਚ ਬੈਠ ਕੇ ਨੌਕਾ ਦੀ ਸੈਰ ਕਰਨ ਗਏ ਆ। ਉਹ ਆਪਣੀਆਂ ਬੇੜੀਆਂ ਮਹਾਰਾਜ ਦੇ ਕੋਲ ਲੈ ਆਏ। ਕਲਗੀਧਰ ਪਾਤਸ਼ਾਹ ਜੀ ਦਾ ਬਹੁਤ ਸੁੰਦਰ ਰੂਪ ਹੈ। ਉਹਨਾਂ ਦੀ ਜਵਾਨੀ ਦੀ ਉਮਰ ਹੈ। ਜਿਹੜਾ ਵੀ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਦਾ ਏ, ਉਹ ਮੋਹਿਆ ਹੀ ਜਾਂਦਾ ਏ। ਮਹਾਰਾਜ ਜੀ ਨੇ ਹਾਥੀਆਂ ਦਾ ਝੁੰਡ ਦੇਖਿਆ ਜੋ ਉੱਥੇ ਪਾਣੀ ਪੀਣ ਆਉਂਦੇ ਨੇ। ਮਹਾਰਾਜ ਹਾਥੀਆਂ ਦੇ ਪੈਰ ਦੇਖੀ ਜਾਂਦੇ ਨੇ ਤੇ ਨਾਲੇ ਹੀ ਉਹਨਾਂ ਬਾਰੇ ਆਪਣੇ ਸਾਥੀਆਂ ਨਾਲ ਗੱਲਾਂ ਕਰ ਰਹੇ ਨੇ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਮਾਮਾ ਜੀ, ਇਹ ਤਾਂ ਹਾਥੀਆਂ ਦੇ ਪਾਣੀ ਪੀਣ ਵਾਲੀ ਥਾਂ ਏ। ਇੱਥੇ ਬਹੁਤ ਜ਼ਿਆਦਾ ਹਾਥੀ, ਹਾਥਣੀਆਂ ਤੇ ਉਹਨਾਂ ਦੇ ਬੱਚੇ ਆਉਂਦੇ ਨੇ। ਇਸ ਤਰ੍ਹਾਂ ਹਾਥੀਆਂ ਦੀਆਂ ਗੱਲਾਂ ਕਰਦੇ ਕਰਦੇ ਗੁਰੂ ਸਾਹਿਬ ਜੀ ਆਪਣੇ ਸਾਥੀਆਂ ਨਾਲ ਬੇੜੀ ਦੇ ਕੋਲ ਚਲੇ ਗਏ ਨੇ। ਮਲਾਹ ਨੇ ਬੜੀ ਸੋਹਣੀ ਬੇੜੀ ਤਿਆਰ ਕਰਕੇ ਲਿਆਂਦੀ ਤੇ ਸਤਿਗੁਰ ਉਹਦੇ ਵਿੱਚ ਸਵਾਰ ਹੋ ਗਏ। ਉਹਨਾਂ ਆਪਣੇ ਸਾਰੇ ਸਾਥੀਆਂ ਨੂੰ ਆਪਣੇ ਨਾਲ ਬਿਠਾ ਲਿਆ ਏ। ਗੁਰੂ ਸਾਹਿਬ ਜੀ ਨੇ ਮਲਾਹ ਨੂੰ ਇਸ਼ਾਰਾ ਕਰ ਦਿੱਤਾ ਤੇ ਬੇੜੀ ਪਾਣੀ ਵਿੱਚ ਤਰਨ ਲੱਗ ਪਈ। ਮਹਾਰਾਜ ਜੀ ਕਹਿੰਦੇ ਨੇ ਕਿ ਪਾਣੀ ਬਹੁਤ ਸਾਫ਼ ਨਜ਼ਰ ਆ ਰਿਹਾ ਏ। ਸੰਗਤ ਜੀ, ਪਹਿਲੇ ਸਮਿਆਂ ਵਿੱਚ ਨਦੀਆਂ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਸੀ। ਕੋਈ ਆਪਣਾ ਹੱਥ ਵੀ ਨਹੀਂ ਸੀ ਧੋਂਦਾ ਇਹਨਾਂ ਨਦੀਆਂ ਵਿੱਚ। ਲੋਕ ਇਹਨਾਂ ਨੂੰ ਸਾਫ਼ ਤੇ ਪਵਿੱਤਰ ਰੱਖਦੇ ਸਨ। ਪਰ ਅੱਜ ਕੱਲ੍ਹ ਫੈਕਟਰੀਆਂ ਦਾ ਤੇ ਨਾਲਿਆਂ ਦਾ ਸਾਰਾ ਗੰਦਾ ਪਾਣੀ ਇਹਨਾਂ ਨਦੀਆਂ ਵਿੱਚ ਸੁੱਟਿਆ ਜਾਂਦਾ ਹੈ। ਸਾਡੇ ਦੇਸ਼ ਵਿੱਚ ਨਦੀਆਂ ਦੀ ਪੂਜਾ ਹੁੰਦੀ ਹੈ, ਪਰ ਇਸ ਵਿੱਚ ਬਹੁਤ ਗੰਦਗੀ ਪਾ ਦਿੱਤੀ ਹੈ, ਪਰ ਬਾਹਰਲੇ ਦੇਸ਼ਾਂ ਵਿੱਚ ਇਹਨਾਂ ਨੂੰ ਸਾਫ਼ ਰੱਖਿਆ ਜਾਂਦਾ ਹੈ। ਕਲਗੀਧਰ ਪਾਤਸ਼ਾਹ ਜੀ ਆਪਣੀ ਬੇੜੀ ਵਿੱਚ ਸੈਰ ਕਰ ਰਹੇ ਨੇ। ਪਾਣੀ ਇੰਨਾ ਸਾਫ਼ ਹੈ ਕਿ ਥੱਲੇ ਪਈ ਹੋਈ ਕੋਈ ਵੀ ਚੀਜ਼ ਉੱਪਰ ਤੋਂ ਦਿਸਦੀ ਏ। ਉਧਰੋਂ ਬਾਬਾ ਰਾਮ ਰਾਏ ਜੀ ਸਵੇਰ ਤੋਂ ਦੇਹਰਾਦੂਨ ਤੋਂ ਚੱਲੇ ਹੋਏ ਸੀ, ਉਹ ਵੀ ਇਸ ਘਾਟ ਤੇ ਆ ਪਹੁੰਚੇ ਨੇ। ਬਾਬਾ ਰਾਮ ਰਾਏ ਜੀ ਨੇ ਕਲਗੀਧਰ ਪਾਤਸ਼ਾਹ ਜੀ ਦੇ ਦੂਰੋਂ ਦਰਸ਼ਨ ਕੀਤੇ ਤੇ ਉਹਨਾਂ ਦੇ ਨੇਤਰ ਠੰਡੇ ਹੋ ਗਏ। ਉਹਨਾਂ ਦੇ ਮਨ ਨੂੰ ਬੜੀ ਖੁਸ਼ੀ ਮਿਲੀ। ਬਾਬਾ ਰਾਮ ਰਾਏ ਜੀ ਮਲਾਹ ਨੂੰ ਕਹਿਣ ਲੱਗੇ ਕਿ ਮੈਨੂੰ ਉਸ ਪਾਸ ਗੁਰੂ ਸਾਹਿਬ ਜੀ ਕੋਲ ਲੈ ਚੱਲ। ਬਾਬਾ ਰਾਮ ਰਾਏ ਜੀ ਬੇੜੀ ਵਿੱਚ ਬੈਠ ਕੇ ਗੁਰੂ ਪਾਤਸ਼ਾਹ ਜੀ ਕੋਲ ਆ ਗਏ ਨੇ। ਬਾਬਾ ਰਾਮ ਰਾਏ ਜੀ ਕਲਗੀਧਰ ਪਾਤਸ਼ਾਹ ਜੀ ਦੀ ਬੇੜੀ ਵਿੱਚ ਆਏ। ਉਹ ਦੋਨੋਂ ਹੱਥ ਜੋੜ ਕੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਝੁਕੇ। ਉਹਨਾਂ ਨੇ ਬੜੇ ਪਿਆਰ ਨਾਲ ਉਹਨਾਂ ਦੇ ਅੱਗੇ ਮੱਥਾ ਟੇਕਿਆ ਏ। ਹਾਲਾਂਕਿ ਉਮਰ ਵਿੱਚ ਬਾਬਾ ਜੀ ਗੁਰੂ ਸਾਹਿਬ ਜੀ ਤੋਂ ਕੋਈ ਵੀਹ ਬਾਈ ਸਾਲ ਵੱਡੇ ਸਨ, ਪਰ ਰਿਸ਼ਤੇ ਵਿੱਚ ਉਹ ਭਤੀਜੇ ਸਨ ਤੇ ਕਲਗੀਧਰ ਪਾਤਸ਼ਾਹ ਜੀ ਉਹਨਾਂ ਦੇ ਚਾਚੇ ਸਨ। ਉਮਰ ਵਿੱਚ ਬਾਬਾ ਰਾਮ ਰਾਏ ਜੀ ਵੱਡੇ ਸਨ, ਪਰ ਪਦਵੀ ਵਿੱਚ ਕਲਗੀਧਰ ਪਾਤਸ਼ਾਹ ਜੀ ਵੱਡੇ ਸਨ। ਇਸ ਲਈ ਉਹਨਾਂ ਨੇ ਐ ਨਹੀਂ ਸੋਚਿਆ ਬਈ ਮੈਂ ਵੱਡਾ। ਉਹਨਾਂ ਨੇ ਆਪਣੇ ਦੋਵੇਂ ਹੱਥ ਮਹਾਰਾਜ ਜੀ ਦੇ ਚਰਨਾਂ ਵੱਲ ਵਧਾਏ। ਜਦੋਂ ਉਹ ਮਹਾਰਾਜ ਜੀ ਨੂੰ ਮੱਥਾ ਟੇਕਣ ਲੱਗੇ ਨੇ ਤਾਂ ਮਹਾਰਾਜ ਜੀ ਨੇ ਦੋਵੇਂ ਹੱਥ ਫੜ ਲਏ। ਕਲਗੀਧਰ ਪਾਤਸ਼ਾਹ ਜੀ ਨੇ ਬਾਬਾ ਜੀ ਦਾ ਬਹੁਤ ਸਨਮਾਨ ਕੀਤਾ ਤੇ ਉਹਨਾਂ ਨੂੰ ਆਪਣੇ ਕੋਲ ਬਿਠਾ ਲਿਆ। ਬਾਬਾ ਜੀ ਕਲਗੀਧਰ ਪਾਤਸ਼ਾਹ ਜੀ ਦੇ ਸੋਹਣੇ ਮੁਖੜੇ ਵੱਲ ਵੇਖੀ ਜਾਂਦੇ ਨੇ, ਵੇਖੀ ਜਾਂਦੇ ਨੇ। ਬਾਬਾ ਜੀ ਕਲਗੀਧਰ ਪਾਤਸ਼ਾਹ ਜੀ ਨੂੰ ਐਵੇਂ ਦੇਖਣ ਲੱਗੇ ਜਿਵੇਂ ਚਕੋਰ ਚੰਦ ਨੂੰ ਦੇਖਦੀ ਏ। ਕਲਗੀਧਰ ਪਾਤਸ਼ਾਹ ਜੀ ਦਾ ਸੁੰਦਰ ਰੂਪ ਦੇਖ ਕੇ ਬਾਬਾ ਰਾਮ ਰਾਏ ਜੀ ਦਰਸ਼ਨਾਂ ਵਿੱਚ ਹੀ ਮੰਤਰਮੁਗਧ ਹੋ ਗਏ। ਕਲਗੀਧਰ ਪਾਤਸ਼ਾਹ ਜੀ ਦੇ ਚਿਹਰੇ ਤੇ ਬਹੁਤ ਤੇਜ ਪ੍ਰਤਾਪ ਸੀ। ਬਾਬਾ ਰਾਮ ਰਾਏ ਜੀ ਗੁਰੂ ਹਰਰਾਏ ਸਾਹਿਬ ਜੀ ਦੇ ਪੁੱਤਰ ਸਨ ਤੇ ਬਹੁਤ ਸ਼ਕਤੀਆਂ ਦੇ ਮਾਲਕ ਸਨ। ਬਾਬਾ ਜੀ ਗੁਰੂ ਸਾਹਿਬ ਜੀ ਦਾ ਤੇਜ ਪ੍ਰਤਾਪ ਦੇਖ ਕੇ ਉਹਨਾਂ ਨੂੰ ਅੰਦਾਜ਼ਾ ਲੱਗ ਗਿਆ, ਇਹ ਕੋਈ ਸਧਾਰਨ ਨਹੀਂ ਹਨ, ਇਹ ਅਕਾਲ ਪੁਰਖ ਦੀ ਜੋਤ ਪ੍ਰਗਟ ਹੋਈ ਏ। ਉਹਨਾਂ ਕਿਹਾ, ਇਹਨਾਂ ਦਾ ਪ੍ਰਤਾਪ ਵਧੇਗਾ। ਉਹ ਕਹਿਣ ਲੱਗੇ, ਜਿਵੇਂ ਮੇਰੇ ਪੜਦਾਦਾ ਜੀ ਸਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦਾ ਪ੍ਰਤਾਪ ਉਦਾਂ ਹੀ ਵਧੇਗਾ। ਇਹ ਜੋ ਚਾਹਣਗੇ ਉਹ ਕਰ ਦੇਣਗੇ। ਬਾਬਾ ਜੀ ਕਹਿਣ ਲੱਗੇ, ਇਹਨਾਂ ਦੀ ਚਾਲ ਢਾਲ ਦੱਸ ਰਹੀ ਏ, ਇਹ ਯੋਧੇ ਸੂਰਮੇ ਨੇ। ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀ ਦੇ ਰਾਮ ਰਾਏ ਜੀ ਨੇ ਦਰਸ਼ਨ ਕੀਤੇ। ਰਾਮ ਰਾਏ ਜੀ ਨੇ ਪਰਖ ਲਿਆ ਕਿ ਕਲਗੀਧਰ ਪਾਤਸ਼ਾਹ ਜੀ ਸਾਰੀਆਂ ਕਲਾਂ ਵਿੱਚ ਨਿਪੁੰਨ ਨੇ, ਇਹਨਾਂ ਵਿੱਚ ਸਾਰੇ ਗੁਣ ਨੇ, ਇਹ ਸਾਰੀਆਂ ਸ਼ਕਤੀਆਂ ਦੇ ਮਾਲਕ ਨੇ। ਕਲਗੀਧਰ ਪਾਤਸ਼ਾਹ ਜੀ ਬਾਬਾ ਜੀ ਨੂੰ ਉਹਨਾਂ ਦੇ ਸਿੱਖ ਅਤੇ ਪਰਿਵਾਰ ਬਾਰੇ ਪੁੱਛਣ ਲੱਗੇ। ਬਾਬਾ ਰਾਮ ਰਾਏ ਜੀ ਨੇ ਚਾਰ ਵਿਆਹ ਕਰਾਏ, ਪਰ ਉਹਨਾਂ ਦੇ ਕੋਈ ਬੱਚਾ ਨਹੀਂ ਸੀ।
ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਔਰੰਗਜ਼ੇਬ ਨੇ ਦਿੱਲੀ ਸੱਦਿਆ, ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਦੇ ਕੰਨ ਭਰੇ ਸੀ। ਉਹ ਇਸ ਗੱਲ ਤੋਂ ਦੁਖੀ ਸਨ ਕਿ ਪਿਤਾ ਜੀ ਨੇ ਗੱਦੀ ਮੈਨੂੰ ਨਹੀਂ ਦਿੱਤੀ। ਬਾਬਾ ਜੀ ਔਰੰਗਜ਼ੇਬ ਨੂੰ ਕਹਿਣ ਲੱਗੇ ਕਿ ਤੁਸੀਂ ਮੇਰੀਆਂ ਕਰਾਮਾਤਾਂ ਤਾਂ ਦੇਖ ਲਈਆਂ ਨੇ, ਮੇਰੇ ਭਰਾ ਕੋਲ ਮੇਰੇ ਤੋਂ ਵੀ ਜ਼ਿਆਦਾ ਨੇ, ਤੁਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਦੀਆਂ ਕਰਾਮਾਤਾਂ ਦੇਖ ਲਓ। ਉਹਨਾਂ ਦੇ ਮਨ ਵਿੱਚ ਥੋੜੀ ਬੇਈਮਾਨੀ ਆ ਗਈ, ਕਿਉਂਕਿ ਬਾਬਾ ਜੀ ਨੇ ਸੋਚਿਆ ਸੀ ਕਿ ਉਹਨਾਂ ਨੇ ਤਾਂ ਕੋਈ ਕਰਾਮਾਤ ਦਿਖਾਣੀ ਨਹੀਂ, ਇਸ ਤਰ੍ਹਾਂ ਮੇਰੀ ਇੱਜ਼ਤ ਬਣ ਜਾਏਗੀ। ਉਹਨਾਂ ਕੋਲ ਇਹ ਭੁੱਲ ਹੋਈ। ਜਦੋਂ ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਆਏ ਤਾਂ ਉਹਨਾਂ ਦਾ ਪ੍ਰਤਾਪ ਬਹੁਤ ਵੱਧ ਗਿਆ। ਅੱਠਵੇਂ ਪਾਤਸ਼ਾਹ ਬੰਗਲਾ ਸਾਹਿਬ ਗਏ। ਰਾਜਾ ਜੈ ਸਿੰਘ ਦੇ ਘਰ ਉਹਦੀਆਂ ਰਾਣੀਆਂ ਨੇ ਸਵਾਗਤ ਕਰਨਾ ਸੀ। ਉੱਥੇ ਵੱਡੀ ਰਾਣੀ ਗੋਲੀ ਬਣ ਕੇ ਬੈਠ ਗਈ। ਛੋਟੀਆਂ ਰਾਣੀਆਂ ਬੜੇ ਸੋਹਣੇ ਕੱਪੜੇ ਪਾ ਕੇ ਬੈਠ ਗਈਆਂ। ਵੱਡੀ ਰਾਣੀ ਨੇ ਫੁਰਨਾ ਕੀਤਾ ਕਿ ਜੇ ਅੰਤਰਜਾਮੀ ਹੋਣਗੇ ਤਾਂ ਮੇਰੀ ਗੋਦ ਵਿੱਚ ਆ ਕੇ ਬੈਠ ਜਾਣਗੇ। ਬਾਲਾ ਪ੍ਰੀਤਮ ਆਪਣੇ ਹੱਥ ਵਿੱਚ ਛੜੀ ਰੱਖਦੇ ਸਨ। ਉਹ ਆਪਣੀ ਛੜੀ ਰਾਣੀਆਂ ਦੇ ਸਿਰ ਤੇ ਰੱਖਣ ਲੱਗੇ ਤੇ ਕਿਹਾ, ਇਹ ਰਾਣੀ ਨਹੀਂ, ਫਿਰ ਦੂਜੀ, ਫਿਰ ਤੀਜੀ। ਤੇ ਜਦੋਂ ਉਹਨਾਂ ਨੇ ਆਪਣੀ ਛੜੀ ਵੱਡੀ ਰਾਣੀ ਤੇ ਰੱਖੀ, ਜਿਹੜੀ ਗੋਲੀ ਬਣੀ ਹੋਈ ਸੀ, ਤਾਂ ਉਹਨਾਂ ਨੇ ਕਿਹਾ, ਐ ਪਟਰਾਣੀ, ਤੇ ਉਹਦੀ ਗੋਦੀ ਵਿੱਚ ਜਾ ਬੈਠੀ। ਤਾਂ ਵੱਡੀ ਰਾਣੀ ਉਹਨਾਂ ਦੇ ਚਰਨਾਂ ਵਿੱਚ ਢਹਿ ਪਈ। ਉਹਨਾਂ ਨੇ ਸ਼ਹਿਰ ਵਿੱਚ ਬੇਅੰਤ ਕਲਾ ਵਰਤਾਈਆਂ, ਲੋਕਾਂ ਦੇ ਦੁੱਖ ਦੂਰ ਕੀਤੇ ਤੇ ਰੋਗੀ ਤੇ ਬਿਮਾਰੀਆਂ ਨੂੰ ਠੀਕ ਕੀਤਾ। ਸ਼੍ਰੀ ਹਰਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਸਾਰੀ ਦੁਨੀਆ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਨਾਮ ਲੈਣ ਲੱਗ ਪਈ। ਬਾਬਾ ਰਾਮ ਰਾਏ ਜੀ ਨੇ ਅੱਠਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਸਰਾਪ ਦਿੱਤਾ, ਉਹ ਚੇਚਕ ਦੇ ਨਾਲ ਇਸ ਦੁਨੀਆ ਤੋਂ ਚਲੇ ਜਾਣਗੇ। ਇਹ ਸੁਣ ਕੇ ਸਿੱਖਾਂ ਨੇ ਗੁਰੂ ਸਾਹਿਬ ਜੀ ਨੂੰ ਦੱਸਿਆ, ਮਹਾਰਾਜ ਜੀ, ਤੁਹਾਡੇ ਵੱਡੇ ਭਰਾ ਇੰਨੇ ਜ਼ਿਆਦਾ ਖਫਾ ਹੋ ਗਏ, ਉਹਨਾਂ ਨੇ ਆਪ ਜੀ ਨੂੰ ਐਦਾਂ ਜਾਣ ਦਾ ਬਚਨ ਕਰ ਦਿੱਤਾ ਏ। ਮਹਾਰਾਜ ਜੀ, ਤੁਸੀਂ ਉਹਨਾਂ ਦਾ ਬਚਨ ਬਦਲ ਦਿਓ। ਸਤਿਗੁਰੂ ਜੀ ਕਹਿਣ ਲੱਗੇ, ਜੇ ਭਰਾ ਜੀ ਦਾ ਬਚਨ ਹੁੰਦਾ ਤਾਂ ਅਸੀਂ ਖਾਲੀ ਕਰ ਵੀ ਦਿੰਦੇ, ਪਰ ਇਹ ਬਚਨ ਸਾਡੇ ਪਿਤਾ ਜੀ ਦਾ ਏ। ਸਾਡੇ ਪਿਤਾ ਨੇ ਰਾਮ ਰਾਏ ਜੀ ਨੂੰ ਕਿਹਾ ਸੀ ਕਿ ਜੋ ਤੂੰ ਕਹੇਗਾ ਉਹ ਪੂਰਾ ਹੋਵੇਗਾ। ਇਸ ਲਈ ਸਾਡਾ ਭਰਾ ਨਹੀਂ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਲਾ ਵਰਤ ਰਹੀ ਹੈ। ਅਸੀਂ ਉਹਨਾਂ ਦੇ ਬਚਨ ਨੂੰ ਸਿਰ ਮੱਥੇ ਲੈ ਕੇ ਜੋਤੀ ਜੋਤ ਸਮਾਣਾ ਹੈ। ਸਿੱਖਾਂ ਦੇ ਬਹੁਤ ਕਹਿਣ ਤੇ ਸਤਿਗੁਰਾਂ ਨੇ ਕਿਹਾ ਕਿ ਬਾਬਾ ਰਾਮ ਰਾਏ ਜੀ ਈਰਖਾ ਵਿੱਚ ਸੜਦੇ ਨੇ, ਉਹ ਜਿੰਦਾ ਸੜਨਗੇ। ਤੇ ਦੂਜਾ ਬਚਨ ਉਹਨਾਂ ਨੇ ਕੀਤਾ ਕਿ ਜਿਹੜਾ ਪਰਿਵਾਰ ਦੀ ਗੱਦੀ ਦਾ ਲਾਲਚ ਕਰਦੇ ਨੇ ਉਹ ਸੰਸਾਰ ਤੋਂ ਏਦਾਂ ਹੀ ਜਾਣਗੇ, ਉਹਨਾਂ ਦੇ ਬੱਚੇ ਨਹੀਂ ਹੋਣਗੇ। ਬਾਬਾ ਰਾਮ ਰਾਏ ਜੀ ਦੇ ਚਾਰ ਵਿਆਹ ਹੋਏ, ਪਰ ਉਹਨਾਂ ਦੇ ਘਰ ਔਲਾਦ ਨਹੀਂ ਹੋਈ। ਬਾਬਾ ਰਾਮ ਰਾਏ ਜੀ ਕਲਗੀਧਰ ਪਾਤਸ਼ਾਹ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰ ਰਹੇ ਨੇ। ਉਹਨਾਂ ਦੇ ਮਨ ਵਿੱਚ ਬਹੁਤ ਜ਼ਿਆਦਾ ਪ੍ਰੇਮ ਪੈਦਾ ਹੋ ਗਿਆ। ਬਾਬਾ ਰਾਮ ਰਾਏ ਜੀ ਨੂੰ ਆਪਣੇ ਭੁੱਲਾਂ ਦਾ ਅਹਿਸਾਸ ਹੋ ਚੁੱਕਾ ਸੀ। ਉਹ ਕਲਗੀਧਰ ਪਾਤਸ਼ਾਹ ਜੀ ਕੋਲ ਬੈਠੇ ਬਹੁਤ ਪ੍ਰਸੰਨਚਿੱਤ ਬੈਠੇ ਨੇ। ਬਾਬਾ ਰਾਮ ਰਾਏ ਜੀ ਦੇ ਨਾਲ ਭਾਈ ਬਹਿਲੋ ਜੀ ਦੇ ਅੰਸ ਬੰਸ ਵਿੱਚੋਂ ਭਾਈ ਗੁਰਦਾਸ ਜੀ ਤੇ ਭਾਈ ਤਾਰਾ ਚੰਦ ਜੀ, ਉਹ ਉਹਨਾਂ ਦੇ ਨਾਲ ਹੀ ਹਨ। ਉਹਨਾਂ ਨਾਲ ਇੱਕ ਦੋ ਹੋਰ ਨਿਕਟਵਰਤੀ ਵੀ ਸਨ। ਗੁਰੂ ਸਾਹਿਬ ਜੀ ਨਾਲ ਅੱਠ ਯੋਧੇ ਸਨ ਤੇ ਬਾਬਾ ਰਾਮ ਰਾਏ ਜੀ ਨਾਲ ਚਾਰ ਪੰਜ ਯੋਧੇ ਸਨ। ਬਾਕੀ ਸਾਰਿਆਂ ਨੂੰ ਜਮਨਾ ਦੇ ਕੰਢੇ ਤੇ ਖੜਾ ਕਰ ਦਿੱਤਾ ਸੀ। ਬਾਬਾ ਰਾਮ ਰਾਏ ਜੀ ਸੋਚਦੇ, ਮੈਂ ਆਪਣੇ ਛੋਟੇ ਭਰਾ ਨਾਲ ਈਰਖਾ ਕਰਦਾ ਰਿਹਾ। ਉਹ ਸਾਧੂ ਸੀ, ਰੱਬ ਦੇ ਪਿਆਰੇ ਸੀ, ਮੈਂ ਉਹਨਾਂ ਨੂੰ ਪਰੇਸ਼ਾਨ ਕੀਤਾ। ਸਵਾ ਪੰਜ ਸਾਲ ਦੀ ਉਮਰ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੱਦੀ ਤੇ ਬੈਠੇ। ਪੌਣੇ ਅੱਠ ਸਾਲ ਦੀ ਉਮਰ ਵਿੱਚ ਉਹ ਜੋਤੀ ਜੋਤ ਸਮਾ ਗਏ। ਬਾਬਾ ਰਾਮ ਰਾਏ ਜੀ ਨੂੰ ਆਪਣੀਆਂ ਕੀਤੀਆਂ ਦਾ ਪਛਤਾਵਾ ਹੋ ਰਿਹਾ। ਬਾਬਾ ਰਾਮ ਰਾਏ ਜੀ ਗੁਰੂ ਸਾਹਿਬ ਜੀ ਕੋਲ ਬੈਠ ਕੇ ਅਨੰਦਪੁਰ ਸਾਹਿਬ ਜੀ ਦੀ ਗੱਲ ਪੁੱਛਣ ਲੱਗੇ। ਉਹਨਾਂ ਕਿਹਾ, ਸੁਣਿਆ ਤੁਹਾਡਾ ਭੀਮ ਚੰਦ ਨਾਲ ਵਿਰੋਧ ਪੈਦਾ ਹੋ ਗਿਆ। ਤੁਹਾਡਾ ਉਹਨਾਂ ਨਾਲ ਵਿਰੋਧ ਕਿਉਂ ਪੈਦਾ ਹੋਇਆ? ਪਤਾ ਲੱਗਾ ਕਿ ਤੁਸੀਂ ਭੀਮ ਚੰਦ ਦੀਆਂ ਗਲਤੀਆਂ ਨਾ ਚਿਤਾਰਦੇ ਹੋਏ ਇੱਥੇ ਪੌਂਟਾ ਸਾਹਿਬ ਆ ਗਏ ਹੋ। ਮਹਾਰਾਜ ਜੀ, ਤੁਸੀਂ ਉਹਨਾਂ ਨਾਲ ਜੰਗ ਨਹੀਂ ਕੀਤਾ? ਬਾਬਾ ਰਾਮ ਰਾਏ ਜੀ ਦਾ ਸਵਾਲ ਸੁਣ ਕੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਭੀਮ ਚੰਦ ਮੂਰਖ ਹੈ, ਉਹ ਸਾਡੇ ਨਾਲ ਕਪਟ ਕਰਨਾ ਚਾਹੁੰਦਾ ਸੀ। ਸਾਡਾ ਕੀਮਤੀ ਤੰਬੂ, ਸਾਡਾ ਪ੍ਰਸਾਦੀ ਹਾਥੀ ਤੇ ਸਾਡੀਆਂ ਸੁਗਾਤਾਂ ਦੇਖ ਕੇ ਉਹਦਾ ਮਨ ਬੇਈਮਾਨ ਹੋ ਗਿਆ। ਉਹ ਸਾਰੀਆਂ ਚੀਜ਼ਾਂ ਛਲ ਨਾਲ ਲੈਣੀਆਂ ਚਾਹੁੰਦਾ ਸੀ। ਜੇ ਉਹ ਪਿਆਰ ਨਾਲ ਮੰਗਦਾ ਤਾਂ ਅਸੀਂ ਦੇ ਦਿੰਦੇ, ਪਰ ਬਾਬਾ ਜੀ ਤੁਹਾਨੂੰ ਪਤਾ ਏ, ਗੁਰੂ ਦੇ ਨਾਲ ਇਹੋ ਜਿਹਾ ਛਲ ਨਹੀਂ ਚੱਲਦੇ, ਇਹੋ ਜਿਹੇ ਕਪਟ ਨਹੀਂ ਚੱਲਦੇ। ਬਾਬਾ ਜੀ, ਸਾਡੇ ਵੱਲੋਂ ਤਾਂ ਜੰਗ ਦੀ ਪੂਰੀ ਤਿਆਰੀ ਹੋ ਗਈ ਸੀ। ਰਾਜੇ ਭੀਮ ਚੰਦ ਨੇ ਆਪਣੇ ਭਰਾਵਾਂ ਨਾਲ ਵਿਚਾਰ ਕੀਤੀ ਕਿ ਇਹ ਵਿਆਹ ਦਾ ਸਮਾਂ ਏ, ਇਸ ਵਕਤ ਜੰਗ ਕਰਨੀ ਠੀਕ ਨਹੀਂ। ਉਸ ਦੇ ਮੁੰਡੇ ਦਾ ਵਿਆਹ ਸੀ ਤੇ ਰਾਣੀ ਨੇ ਉਸ ਨੂੰ ਕਿਹਾ ਕਿ ਜੇ ਤੂੰ ਵਿਆਹ ਤੋਂ ਪਹਿਲਾਂ ਲੜਾਈ ਕੀਤੀ, ਜੇ ਕੋਈ ਘਰ ਦਾ ਵੱਡਾ ਬੰਦਾ ਮਾਰਿਆ ਗਿਆ ਤਾਂ ਗਮੀ ਸੋਗ ਪੈ ਜਾਵੇਗਾ ਤੇ ਵਿਆਹ ਵਿੱਚ ਵਿਪਤਾ ਪੈ ਜਾਵੇਗੀ। ਇਸ ਲਈ ਉਹ ਕਹਿਣ ਲੱਗੇ ਕਿ ਗੁਰੂ ਸਾਹਿਬ ਜੀ ਦੇ ਨਾਲ ਥੋੜੇ ਸਮੇਂ ਲਈ ਲੜਾਈ ਟਾਲ ਦੇ। ਭੀਮ ਚੰਦ ਨੇ ਆਪਣੇ ਮੰਤਰੀਆਂ ਨਾਲ ਸਲਾਹ ਕਰਕੇ ਲੜਾਈ ਟਾਲ ਦਿੱਤੀ। ਇਸ ਲਈ ਰਾਜਾ ਭੀਮ ਚੰਦ ਵੀਰ ਰਸ ਛੱਡ ਕੇ ਕਾਇਰ ਹੋ ਗਿਆ ਤੇ ਸਾਡੇ ਨਾਲ ਲੜਾਈ ਨਹੀਂ ਕੀਤੀ। ਇੱਧਰ ਨੂੰ ਨਾਹਣ ਦੇ ਰਾਜੇ ਬੇਦਨੀ ਪ੍ਰਕਾਸ਼ ਨੇ ਸਾਨੂੰ ਨਾਹਣ ਸੱਦ ਲਿਆ। ਕਲਗੀਧਰ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗੇ, ਤੁਸਾਂ ਵੀ ਸਤਿਗੁਰਾਂ ਦੇ ਸਾਹਿਬਜ਼ਾਦੇ ਹੋ, ਅਸੀਂ ਵੀ ਸਤਿਗੁਰਾਂ ਦੇ ਸਾਹਿਬਜ਼ਾਦੇ ਹਾਂ। ਇਸ ਕਰਕੇ ਤੁਹਾਡਾ ਤੇ ਸਾਡਾ ਨੇੜੇ ਘਰ ਬਣ ਗਿਆ। ਇਹ ਮੁਲਾਕਾਤ ਹੋਣੀ ਸੀ, ਇਸ ਲਈ ਪਰਮੇਸ਼ਰ ਨੇ ਵਿਧੀ ਬਣਾਈ। ਜਮਨਾ ਦਾ ਸੋਹਣਾ ਟਿਕਾਣਾ ਦੇਖ ਕੇ ਅਸੀਂ ਆਪਣਾ ਡੇਰਾ ਪਾ ਲਿਆ ਤੇ ਉੱਥੇ ਆਪਾਂ ਪੌਂਟਾ ਸਾਹਿਬ ਆਪਣਾ ਕਿਲ੍ਹਾ ਰਚ ਲਿਆ। ਬਾਬਾ ਜੀ, ਅਸੀਂ ਅਨੇਕਾਂ ਕਾਰਨ ਜਾਣ ਕੇ ਇਸ ਇਲਾਕੇ ਵਿੱਚ ਆਏ ਹਾਂ, ਬੜੇ ਆਨੰਦ ਨਾਲ ਵਸ ਰਹੇ ਹਾਂ। ਬਾਬਾ ਰਾਮ ਰਾਏ ਜੀ ਸਤਿਗੁਰਾਂ ਦੇ ਬਚਨ ਸੁਣ ਕੇ ਬੋਲੇ, ਮਹਾਰਾਜ ਜੀ, ਤੁਹਾਡੀ ਇੱਛਾ ਨੂੰ ਕੌਣ ਹਟਾ ਸਕਦਾ ਏ?
ਜੋ ਵੀ ਤੁਸੀਂ ਬੋਲਣਾ ਕਰੋ ਉਹ ਪੂਰਾ ਹੁੰਦਾ ਏ। ਬਾਬਾ ਰਾਮ ਰਾਏ ਜੀ ਸਤਿਗੁਰਾਂ ਨੂੰ ਕਹਿਣ ਲੱਗੇ, ਮੈਨੂੰ ਲੱਗਦਾ ਏ ਕਿ ਮੇਰੇ ਦਿਨ ਹੁਣ ਥੋੜੇ ਰਹਿ ਗਏ ਨੇ। ਮੇਰੇ ਵੱਲ ਆਪਣੀ ਕਿਰਪਾ ਰੱਖਣਾ, ਆਪਣੀ ਖੁਸ਼ੀ ਰੱਖਣਾ, ਸੋ ਸਦਾ ਹੀ ਮੇਰੇ ਡੇਰੇ ਵੱਲ ਨਿਗਾਹ ਰੱਖਿਆ ਜੇ। ਮਹਾਰਾਜ ਜੀ, ਪਿੱਛੇ ਜਦੋਂ ਸਾਡੇ ਪਰਿਵਾਰਾਂ ਵਿੱਚ ਭੇਦਭਾਵ ਹੋਏ ਨੇ, ਵਿਵਾਦ ਹੋਏ ਨੇ, ਉਹ ਮਨ ਵਿੱਚ ਨਾ ਰੱਖਣਾ। ਮਹਾਰਾਜ, ਮੈਨੂੰ ਆਪਣਾ ਪੁੱਤਰ ਸਮਝਿਆ ਜੇ, ਆਪਣਾ ਭਤੀਜਾ ਸਮਝਿਆ ਜੇ। ਤੁਸੀਂ ਵੀ ਮੇਰੇ ਲਈ ਹਰ ਰਾਏ ਸਾਹਿਬ ਜੀ ਹੋ, ਤੁਸੀਂ ਉਸ ਗੱਦੀ ਤੇ ਬੈਠੇ ਹੋ। ਮਹਾਰਾਜ, ਮੇਰੇ ਤੇ ਕਿਰਪਾ ਰੱਖਣਾ, ਆਪਣੇ ਮਨ ਵਿੱਚ ਮੇਰੇ ਬਾਰੇ ਕੋਈ ਵੀ ਮਨ ਮੁਟਾਵ ਨਾ ਰੱਖਣਾ। ਬਾਬਾ ਰਾਮ ਰਾਏ ਜੀ ਕਹਿਣ ਲੱਗੇ, ਚਾਚਾ ਜੀ, ਮੇਰੇ ਜਿਹੜੇ ਮਸੰਦ ਨੇ ਉਹ ਵਿਗੜੇ ਹੋਏ ਨੇ, ਉਹਨਾਂ ਦੀ ਨੀਅਤ ਵਿਗੜੀ ਹੋਈ ਏ। ਮੇਰਾ ਕੋਈ ਬੱਚਾ ਤਾਂ ਹੈ ਨਹੀਂ, ਇਸ ਲਈ ਉਹ ਚਾਹੁੰਦੇ ਨੇ ਕਿ ਬਾਬੇ ਦਾ ਕੰਮ ਕਰੀਏ ਤੇ ਡੇਰਾ ਸੰਭਾਲੀਏ। ਮਹਾਰਾਜ ਜੀ, ਮੈਂ ਤਾਂ ਚਲੇ ਜਾਣਾ ਜੀ, ਮੇਰੇ ਪਿੱਛੋਂ ਇਹ ਕੁਝ ਵਿਗਾੜ ਕਰਨ, ਮੇਰੇ ਡੇਰੇ ਨੂੰ ਵਿਗਾੜਨ ਜਾਂ ਮੇਰੀ ਸੰਗਤ ਨੂੰ ਪਰੇਸ਼ਾਨ ਕਰਨ, ਤੁਸੀਂ ਮੇਰੇ ਡੇਰੇ ਦੀ ਸੰਭਾਲ ਕਰਨਾ। ਤੁਸੀਂ ਸਿਆਣੇ ਹੋ, ਸਤਿਗੁਰੂ ਹੋ, ਵਿਚਾਰ ਕਰ ਲਿਆ ਜੇ, ਜਿੱਦਾਂ ਵੀ ਹੋਵੇ ਡੇਰਾ ਚਲਾਉਂਦੇ ਰਹਿਣਾ, ਕਿਉਂਕਿ ਮੇਰੇ ਪਿੱਛੋਂ ਮੇਰਾ ਕੋਈ ਵਾਲੀ ਵਾਰਸ ਨਹੀਂ ਹੈ। ਮਹਾਰਾਜ ਜੀ, ਤੁਸੀਂ ਸੋਢੀ ਕੁਲ ਦੇ ਸਰਮੋਰ ਹੋ, ਵਿਘਨ ਰੂਪੀ ਹਨੇਰੇ ਨੂੰ ਦੂਰ ਕਰਨ ਲਈ ਤੁਸੀਂ ਸੂਰਜ ਹੋ, ਤੁਸੀਂ ਦੁਨੀਆ ਦਾ ਭਲਾ ਕਰਨ ਵਾਸਤੇ ਆਏ ਹੋ। ਤੁਹਾਡਾ ਜਨਮ ਕੋਈ ਆਮ ਲੋਕਾਂ ਵਾਂਗ ਨਹੀਂ ਹੋਇਆ। ਮਹਾਰਾਜ ਜੀ, ਇਹ ਸੰਸਾਰ ਸਮੁੰਦਰ ਤਰਨਾ ਬਹੁਤ ਔਖਾ ਏ, ਇਹ ਦੁਨੀਆ ਦਾ ਸਮੁੰਦਰ ਤਰਨਾ ਬਹੁਤ ਔਖਾ ਏ। ਇਹ ਸੰਸਾਰ ਸਮੁੰਦਰ ਨੂੰ ਤਰਨ ਵਾਸਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਹਾਜ਼ ਬਣਾਇਆ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰੂ ਪਾਰ ਉਤਾਰਨ ਹਾਰ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸੰਸਾਰ ਸਮੁੰਦਰ ਤੋਂ ਪਾਰ ਉਤਰਨ ਲਈ ਸਿੱਖੀ ਦਾ ਜਹਾਜ਼ ਬਣਾਇਆ ਹੈ। ਇਸ ਦੁਨੀਆ ਵਿੱਚ ਬਹੁਤ ਤਰ੍ਹਾਂ ਦੇ ਬੰਦੇ ਨੇ, ਚੰਗੇ ਨੇ, ਮੰਦੇ ਨੇ, ਕਸਾਈ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਹਾਜ਼ ਬਣਾਇਆ, ਪਰ ਉਹਦੇ ਵਿੱਚ ਵਿਘਨ ਪੈ ਗਿਆ। ਇਸ ਵਿਘਨ ਪਾਉਣ ਵਾਲੇ ਵੀ ਆ ਜਾਂਦੇ ਨੇ। ਬਾਬਾ ਰਾਮ ਰਾਏ ਜੀ ਜ਼ਿਕਰ ਕਰ ਰਹੇ ਨੇ ਕਿ ਇੱਕ ਦਿਨ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਇੱਕ ਉੱਚੀ ਪਹਾੜੀ ਤੇ ਖੜੇ ਹੋ ਗਏ ਤੇ ਢਾਈ ਪਹਿਰ ਇੱਕੋ ਪਾਸੇ ਹੀ ਦੇਖੀ ਗਏ। ਢਾਈ ਪਹਿਰ ਸੰਗਤਾਂ ਖੜੀਆਂ ਥੱਕ ਗਈਆਂ ਤੇ ਮਹਾਰਾਜ ਜੀ ਇੱਕੋ ਪਾਸੇ ਦੇਖੀ ਗਏ। ਢਾਈ ਪਹਿਰ ਬਾਅਦ ਮਹਾਰਾਜ ਜੀ ਨੇ ਵਾਪਸ ਆ ਕੇ ਦੀਵਾਨ ਲਗਾਇਆ ਤਾਂ ਸੰਗਤਾਂ ਪੁੱਛਣ ਲੱਗੀਆਂ, ਮਹਾਰਾਜ ਜੀ ਤੁਸੀਂ ਇੰਨਾ ਚਿਰ ਕੀ ਦੇਖਦੇ ਰਹੇ ਹੋ? ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ, ਜਿਹੜਾ ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਹਾਜ਼ ਬਣਾਇਆ ਸੀ ਉਹ ਟੁੱਟ ਗਿਆ ਏ, ਉਸ ਨੂੰ ਦੇਖ ਰਹੇ ਹਾਂ। ਸਿੱਖ ਡਰ ਗਏ ਤੇ ਕਹਿਣ ਲੱਗੇ, ਮਹਾਰਾਜ ਜੀ ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਜਹਾਜ਼ ਟੁੱਟ ਗਿਆ ਤਾਂ ਹੁਣ ਮਲਾਹ ਤਾਂ ਤੁਸੀਂ ਹੋ। ਮਹਾਰਾਜ ਜੀ ਤੁਸੀਂ ਕਿਰਪਾ ਕਰਕੇ ਇਸ ਨੂੰ ਠੀਕ ਕਰ ਦਿਓ। ਤਾਂ ਸੱਤਵੇਂ ਪਾਤਸ਼ਾਹ ਜੀ ਕਹਿੰਦੇ, ਅਸੀਂ ਦਸਵੇਂ ਜਾਮੇ ਵਿੱਚ ਕਰਾਂਗੇ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।